ਅੱਛਾ, ਟਾਈਫਾਇਡ ਆ ਜਿਹੜਾ, ਇਹ ਬੱਚੇ ਦੀ ਕਨਸੀਵਿੰਗ ਦੇ ਵਿੱਚ ਵੀ ਵਾਧਾ ਬਣਦਾ।
ਜਦੋਂ ਆਯੁਰਵੇਦ ਨੂੰ ਪੜ੍ਹੋਗੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿਹੜੀ ਔਸ਼ਧੀ ਦੇਣੀ ਆ, ਫਿਰ ਇਲਾਜ ਹੋ। ਸੋਸ਼ਲ ਮੀਡੀਆ ਤੋਂ ਦਵਾਈਆਂ ਖਾ ਕੇ ਕਿਉਂ ਲੋਕ ਆਉਂਦੇ ਨੇ ਇੰਨੇ ਵੀ ਮੈਨੂੰ ਖਰਾਬ ਕਰਤਾ ਜੀ, ਇਦਾਂ ਕਰਤਾ ਜੀ? ਕਿਉਂਕਿ ਉਹ ਲੋਕ ਦਵਾਈਆਂ ਦੱਸੀ ਜਾ ਰਹੇ ਨੇ, ਤਸੀਰ ਦਾ, ਪਰਹੇਜ਼ ਦਾ, ਪ੍ਰਕਿਰਤੀ ਦਾ ਉਹਨਾਂ ਨੂੰ ਗਿਆਨ ਹੈ ਨਹੀਂ।
ਜਿਹੜਾ ਇਲਾਜ ਆ ਆਯੁਰਵੇਦ ਦੇ ਵਿੱਚ, ਜਾਂ ਕਈ ਮਾਤਾਵਾਂ ਨੂੰ ਇਹ ਬਹੁਤ ਦਿੱਕਤ ਹੁੰਦੀ, ਉਹ ਗਰਮ ਦਵਾਈ ਤਾਂ ਜਮਾਂ ਲੈ ਹੀ ਨਹੀਂ ਸਕਦੀਆਂ, ਠੰਡੀ ਜਾਂ ਗਰਮ ਦਵਾਈ ਬੜੀ ਔਖੀ ਹੁੰਦੀ ਹੈ ਲੈਣੀ। ਕੀ ਇਹ ਮਿਡਲ 'ਚ ਆਪਣਾ ਇਲਾਜ ਚੱਲਦਾ?
ਆਯੁਰਵੇਦ ਨੇ ਤਾਂ ਚੱਲਣਾ ਹੀ ਤਸੀਰ ਨਾਲ ਆ ਨਾ, ਵਾਤ ਪਿੱਤ ਕਫ ਦੇਖ ਕੇ ਹੀ ਦੇਣੀ ਆ ਦਵਾਈ।
ਆਯੁਰਵੇਦ ਦੀ ਇਸ ਦੁਨੀਆ ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜੋ ਵੀ ਔਸ਼ਧੀ, ਜੋ ਵੀ ਜੜੀ ਬੂਟੀ, ਜੋ ਵੀ ਨੁਸਖਾ ਤੁਹਾਡੇ ਨਾਲ ਸਾਂਝਾ ਕਰੀਏ, ਉਹ ਜੋ ਵੀ ਤੁਹਾਨੂੰ ਪ੍ਰੋਬਲਮਸ ਬਾਰੇ ਅਸੀਂ ਦੱਸਦੇ ਹਾਂ, ਤੁਹਾਡੀਆਂ ਕੋਈ ਵੀ ਪ੍ਰੋਬਲਮਸ ਨੇ, ਦਿਲੋਂ ਇਹ ਇੱਛਾ ਹੁੰਦੀ ਆ ਕਿ ਸਾਡਾ ਦੱਸਿਆ ਹੋਇਆ ਤੁਹਾਡੀ ਪ੍ਰੋਬਲਮ ਦੀ ਤੰਦਰੁਸਤੀ ਦੇ ਲਈ, ਤੁਹਾਡੀ ਪ੍ਰੋਬਲਮ ਨੂੰ, ਤੁਹਾਡੀ ਸਮੱਸਿਆ ਨੂੰ, ਤੁਹਾਡੀ ਬਿਮਾਰੀ ਨੂੰ ਠੀਕ ਕਰਨ ਦੇ ਲਈ ਇਨ ਬਿਨ ਖਰਾ ਉਤਰੇ। ਪਿਛਲੇ ਪੱਚੀ ਸਾਲਾਂ 'ਚ ਜੋ ਅਸੀਂ ਅਨੁਭਵ ਕੀਤਾ, ਉਹੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਫੇਰ ਇੱਕ ਨਵੇਂ ਵਿਸ਼ੇ ਟਾਈਫਾਇਡ ਨਾਲ, ਪਹਿਲਾਂ ਵੀ ਵੈਸੇ ਤੇ ਅਸੀਂ ਕਾਫੀ ਵਿਖਿਆਨ ਕੀਤਾ, ਪਰ ਅੱਜ ਵਿਸ਼ੇਸ਼ ਚਰਚਾ ਤੁਹਾਡੇ ਨਾਲ ਕਰਾਂਗੇ ਤੇ ਤੁਸੀਂ ਅੰਤਲੇ ਸਮੇਂ ਤੱਕ ਜੁੜੇ ਰਹੋ। ਇਹਦੇ 'ਚ ਤੁਹਾਨੂੰ ਲੱਛਣ ਦੱਸਾਂਗੇ। ਕਈ ਵਾਰ ਕੀ ਹੁੰਦਾ, ਮਰੀਜ਼ ਆ ਕੇ ਜਿਹੜੇ ਦਵਾਖਾਨੇ ਤੇ ਦੱਸਦੇ ਨੇ ਵੀ ਵੈਦ ਜੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੈਨੂੰ ਟਾਈਫਾਇਡ ਆ, ਇਹ ਤੁਸੀਂ ਦੱਸਿਆ। ਤੇ ਜਦੋਂ ਫਿਰ ਐਗਜ਼ਾਮੀਨੇਸ਼ਨ ਕਰਵਾਉਂਦੇ ਨੇ, ਰਿਪੋਰਟ ਕਰਵਾਉਂਦੇ ਨੇ, ਤਾਂ ਉਹਨਾਂ ਦੇ ਸਾਹਮਣੇ ਆ ਜਾਂਦਾ ਵੀ ਟਾਈਫਾਇਡ ਆ ਤੁਹਾਨੂੰ। ਸੋ ਇਹ ਲੱਛਣ ਵੀ ਤੁਸੀਂ ਧਿਆਨ ਨਾਲ ਸੁਣਿਓ ਤੇ ਜਿਹੜੇ ਨੁਸਖੇ ਅਸੀਂ ਦੱਸਾਂਗੇ ਉਹਨਾਂ ਨੂੰ ਗੌਰ ਨਾਲ ਸੁਣਿਓ, ਤਵੱਜੋ ਦਿਓ। ਤੇ ਸਾਨੂੰ ਉਮੀਦ ਆ, ਯਕੀਨ ਆ ਕਿ ਤੁਸੀਂ ਜਦੋਂ ਇਹਨਾਂ ਨੁਸਖਿਆਂ ਨੂੰ ਅਪਣਾਓਗੇ, ਜਿਹੜੀ ਪ੍ਰੋਬਲਮ ਬਾਰੇ, ਟਾਈਫਾਇਡ ਬਾਰੇ ਅੱਜ ਗੱਲ ਕਰਨ ਲੱਗਿਆ, ਤਾਂ ਤੁਸੀਂ ਉਸ ਤੋਂ ਬਿਲਕੁਲ ਨਿਜਾਤ ਪਾ ਲਓਗੇ। ਮੇਰੇ ਨਾਲ ਨੇ ਵਿਸ਼ਵ ਪ੍ਰਸਿੱਧ Vaid Shiv Kumar ਵੈਦ ਜੀ।
ਜੀ।
ਮੈਂ ਪਹਿਲਾਂ ਹੀ ਜਿਵੇਂ ਦੱਸ ਕੇ ਚਰਚਾ ਕੀਤੀ ਹੈ ਕਿ ਟਾਈਫਾਇਡ ਤੇ ਗੱਲ ਕਰਾਂਗੇ, ਮੈਂ ਚਾਹੂੰਗਾ ਵੀ ਪਹਿਲਾਂ ਉਹਦੇ ਲੱਛਣ ਦੱਸੋ ਵੀ ਕਿਵੇਂ ਬੰਦਾ ਇਸ ਬਿਮਾਰੀ ਨਾਲ ਸਾਲੋ ਸਾਲ ਸਫ਼ਰ ਕਰਦਾ ਰਹਿੰਦਾ ਪਰ ਠੀਕ ਨਹੀਂ ਹੁੰਦੀ, ਕੀ ਕਾਰਨ ਨੇ?
ਜੀ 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 ਦੇਖੋ, ਟਾਈਫਾਇਡ ਜਿਹੜਾ ਹੈ ਇਹ ਹੈਗਾ ਆਂਤਰਿਕ ਜਵਰ।
ਜੀ।
ਆਂਤਰਿਕ ਇੱਥੇ ਭਾਵ ਹੈਗਾ ਅੰਦਰ ਤੋਂ ਵੀ ਹੈਗਾ ਤੇ ਸਾਡੀਆਂ ਜਿਹੜੀਆਂ ਆਂਤੜੀਆਂ ਨੇ ਉਹਨਾਂ 'ਚ ਰਹਿਣ ਵਾਲਾ ਬੁਖਾਰ, ਉਹਨੂੰ ਕਿਹਾ ਜਾਂਦਾ ਟਾਈਫਾਇਡ, ਆਂਤਰਿਕ ਜਵਰ ਕਿਹਾ ਜਾਂਦਾ।
ਜੀ ਜੀ। ਜੀ।
ਹੁਣ ਦੇਖੋ, ਆਂਤੜੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਮਲ ਦੋਸ਼ ਹੁੰਦਾ।
ਜੀ।
ਸਭ ਤੋਂ ਵੱਧ ਮਲ ਹੈਗਾ ਜਿਹੜਾ ਤਾਂ ਉਹ ਆਂਤੜੀਆਂ ਦੇ ਵਿੱਚ ਆ ਸਾਡੀਆਂ 'ਚ।
ਜੀ।
ਜਿੱਥੇ ਮਲ ਹੋਊਗਾ, ਗੰਦਗੀ ਹੋਊਗੀ, ਉੱਥੇ ਇਦਾਂ ਦੇ ਜਵਰ ਨੇ ਜਿਹੜੇ ਉਹਨਾਂ ਦੇ ਫੈਲਣ ਦਾ ਖਦਸ਼ਾ ਬਹੁਤ ਬਣਿਆ ਰਹਿੰਦਾ ਫਿਰ ਟਾਈਫਾਇਡ ਇੱਕ ਇਦਾਂ ਦਾ ਬੈਕਟੀਰੀਆ ਜੇ ਉਹਨੂੰ ਅਸੀਂ ਨੜਿੰਨਵੇਂ ਪਰਸੈਂਟ ਵੀ ਖਤਮ ਕਰ ਦਈਏ, ਭਾਵ ਇੱਕ ਪਰਸੈਂਟ ਉਹ ਰਹਿ ਗਿਆ ਜਦੋਂ ਉਹਨੂੰ ਉਦਾਂ ਦੀ ਸੇਧ ਮਿਲਣੀ, ਉਦਾਂ ਦਾ ਮਾਹੌਲ ਮਿਲਣਾ, ਤਾਂ ਉਹਨੇ ਫੇਰ ਪਨਪ ਉੱਠਣਾ ਆ ਫਿਰ ਉਹਨੇ ਪਹੁੰਚ ਜਾਣਾ ਆਪਣੇ ਪੀਕ ਤੇ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ, ਅਨਹਾਈਜੈਨਿਕ ਸਿਸਟਮ ਹੁੰਦਾ ਬਾਹਰ ਸਿੱਲ ਹੁੰਦੀ ਆ, ਸਲਾਬ ਹੁੰਦੀ ਆ, ਮੀਂਹਾਂ ਦਾ ਮੌਸਮ ਆ, ਖਾਣ ਪੀਣ ਵਾਲੀਆਂ ਚੀਜ਼ਾਂ ਉਨੀਆਂ ਹੈਲਦੀ ਨਹੀਂ ਰਹਿੰਦੀਆਂ, ਭੋਜਨ ਨੂੰ ਫੰਗਸ ਆਉਣ ਦਾ ਡਰ ਰਹਿੰਦਾ, ਬੈਕਟੀਰੀਆ ਆਉਣ ਦਾ ਡਰ ਰਹਿੰਦਾ, ਖਾਸ ਕਰਕੇ ਦੁੱਧ ਦੇ ਵਿੱਚ, ਦਹੀਂ ਦੇ ਵਿੱਚ, ਡਾਇਰੀ ਪ੍ਰੋਡਕਟਾਂ ਦੇ ਵਿੱਚ, ਕਿਉਂਕਿ ਬਾਹਰ ਜਦੋਂ ਪਸ਼ੂ ਚਰਦੇ ਨੇ ਜਾਂ ਅਸੀਂ ਉਹਨਾਂ ਨੂੰ ਜੋ ਵੀ ਖਾਣਾ ਦਾਣਾ ਪਾਉਂਦੇ ਆ, ਉਹਦੇ 'ਚ ਵੀ ਬੈਕਟੀਰੀਆ ਆ ਜਾਂਦਾ ਨੈਚੁਰਲੀ ਆ।
ਜੀ। ਜੀ, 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 ਜੀ। ਜੀ,
ਇਹਦਾ ਮੌਸਮ ਦਾ ਹਿਸਾਬ ਆ, ਤਾਂ ਹੀ ਪੁਰਾਣੇ ਸਮਿਆਂ ਦੇ ਵਿੱਚ ਸਾਉਣ ਤੇ ਭਾਦੋਂ ਦੇ ਵਿੱਚ ਡੈਰੀ ਪ੍ਰੋਡਕਟ ਬੰਦ ਕਰ ਦਿੱਤੇ ਜਾਂਦੇ ਸੀਗੇ। ਸੋ ਇਦਾਂ ਇਹ ਹੋ ਜਾਂਦਾ, ਬਾਰ-ਬਾਰ ਹੁੰਦਾ ਰਹਿੰਦਾ, ਕਈ ਲੋਕ ਦਸ ਦਸ ਸਾਲ ਜੂਝਦੇ ਰਹਿੰਦੇ ਨੇ
ਜੀ। ਵੈਸੇ ਆਪਾਂ ਲੱਛਣਾਂ ਤੇ ਆਈਏ।
ਹਾਂ, ਲੱਛਣ ਨੇ ਜਿਹੜੇ
ਕੀ ਹੁੰਦਾ, ਖਾਸ ਕਰ ਮਾਤਾਵਾਂ ਭੈਣਾਂ ਬਹੁਤ ਤੰਗ ਰਹਿੰਦੀਆਂ ਨੇ, ਹੁੰਦਾ ਸਾਰਿਆਂ ਨੂੰ ਹੀ,
ਸਾਰਿਆਂ ਨੂੰ ਹੋ ਜਾਂਦਾ ਜੀ। ਇਹ ਤਾਂ ਕਾਇਆ ਕਮਜ਼ੋਰ ਕਰ ਦਿੰਦਾ ਇਸ ਲੈਵਲ ਤੇ। ਦੇਖੋ ਇਹਦੇ ਲੱਛਣ ਕੀ ਨੇ? ਸ਼ੁਰੂਆਤੀ ਦੌਰ 'ਚ ਬੰਦੇ ਨੂੰ ਲੱਗੂ ਵੀ ਮੇਰੀਆਂ ਪਿੰਜਣੀਆਂ 'ਚ ਦਰਦ ਹੁੰਦਾ ਜਾਂ ਮੈਨੂੰ ਨੀਮ ਬੁਖਾਰ ਆ ਹਲਕਾ ਬੁਖਾਰ ਆ ਅਲਪਤਾਪ ਜਿਹਨੂੰ ਕਹਿੰਦੇ ਨੇ ਉਹ ਹੋ ਜਾਂਦਾ।
ਜੀ, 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 ਜੀ,
ਤੇ ਬੰਦੇ ਨੂੰ ਫਿਰ ਥੋੜ੍ਹੀ ਥੋੜ੍ਹੀ ਭੁੱਖ 'ਚ ਕਮੀ ਜਾਂ ਹਲਕੀ ਜਿਹੀ ਖਾਂਸੀ, ਥੋੜ੍ਹੀ ਥੋੜ੍ਹੀ ਖਾਂਸੀ ਹੋਣੀ ਸ਼ੁਰੂ ਹੋ ਜਾਂਦੀ ਆ, ਜਾਂ ਫਿਰ ਪੇਟ ਦੀ ਸਮੱਸਿਆ, ਬੰਦਾ ਖਾਣਾ ਖਾਂਦਾ ਕਿਉਂਕਿ ਅੰਤੜੀਆਂ ਦਾ ਜਵਾਰਾ ਇਹ, ਤਾਂ ਉਹਨੂੰ ਇਹ ਲੱਗਦਾ ਵੀ ਭੋਜਨ ਯਾਰ ਪਚ ਨਹੀਂ ਰਿਹਾ, ਜਾਂ ਭੋਜਨ ਖਾ ਕੇ ਉਹਨੂੰ ਲੱਗੂ ਸਰੀਰ ਚੋਂ ਸੇਕ ਨਿਕਲਣ ਲੱਗ ਗਿਆ, ਕਿਉਂਕਿ ਜ਼ੋਰ ਲੱਗਦਾ ਲਿਵਰ ਦਾ, ਰਸ ਬਣਨੇ ਘਟ ਜਾਂਦੇ ਨੇ, ਫਿਰ ਉਹਨੂੰ ਬਹੁਤ ਥਕਾਵਟ ਮਹਿਸੂਸ ਹੋਣ ਲੱਗਦੀ ਆ।
ਜੀ,
ਹੌਲੀ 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 ਫਿਰ ਹੋਰ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਵੇਰੇ ਉੱਠਣ 'ਚ ਦਿੱਕਤ ਆਉਂਦੀ ਆ ਵਿਅਕਤੀ ਨੂੰ, ਉੱਠਿਆ ਨਹੀਂ ਜਾਂਦਾ। ਕਈ ਤਾਂ ਜਿਹੜੀਆਂ ਔਰਤਾਂ ਨੇ ਘਰ ਦਾ ਕੰਮ ਕਰਦੀਆਂ ਨੇ, ਸੰਗਤ 'ਚੋਂ ਲੋਕ ਆ ਕੇ ਦੱਸਦੇ ਨੇ ਵੀ ਬਸ ਕੰਮ ਤਾਂ ਇੰਨਾ ਕੁ ਬੋਝ ਬਣ ਗਿਆ ਵੀ ਬਸ ਇੱਕ ਕਰਨਾ ਪੈ ਰਿਹਾ।
ਹੂੰ
ਸਵੇਰੇ ਬੱਚਿਆਂ ਨੂੰ ਸਕੂਲ ਭੇਜਣਾ ਤਾਂ ਪਹਿਲਾਂ ਤਾਂ ਉੱਠਣਾ ਬਹੁਤ ਔਖਾ, ਸੁਭਾਅ ਦੇ ਵਿੱਚ ਚਿੜਚਿੜਾਪਣ ਆਉਣਾ ਸ਼ੁਰੂ ਹੋ ਜਾਂਦਾ, ਖਾਣਾ ਬਣਾਉਣਾ ਚੁੱਲ੍ਹੇ ਕੋਲੋਂ ਡਰ ਲੱਗਦਾ, ਕਿਚਨ 'ਚ ਜਾਣ ਤੋਂ ਡਰ ਲੱਗਣਾ ਸ਼ੁਰੂ ਹੋ ਜਾਂਦਾ। ਹੌਲੀ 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 ਇਹ ਮਤਲਬ ਫਿਰ ਜਿਹੜੇ ਮੇਲ ਨੇ, ਇਹ ਨਹੀਂ ਹੈ ਵੀ ਉਹਨਾਂ ਉਹਨਾਂ ਨੂੰ ਵੀ ਬਹੁਤ ਜ਼ਿਆਦੇ ਆ, ਉਹ ਵੀ ਉੱਦਾਂ ਹੀ ਸਵੇਰੇ ਉੱਠਣ ਤੋਂ ਬੜਾ ਔਖਾ, ਸੇਕ ਨਿਕਲਣਾ ਸਰੀਰ ਚੋਂ, ਪੇਟ ਦੀ ਪ੍ਰੋਬਲਮ, ਸਾਰੀਆਂ ਪ੍ਰੋਬਲਮ ਸੇਮ ਹੀ।
ਕੁਝ ਲੋਕ ਆ ਕੇ ਦੱਸਦੇ ਨੇ ਵੀ ਥੋੜਾ ਜਿਹਾ ਕੰਮ ਕੀਤਾ ਜਦੇ ਮਨ ਕੀਤਾ ਜਾਂ ਤਾਂ ਪੈ ਜਾਈਏ ਜਾਂ
ਬੁਖਾਰ ਹੋ ਜਾਂਦਾ ਜੀ, ਉਹ ਪਤਾ ਨਹੀਂ ਲੱਗਦਾ। ਫਿਰ ਇੱਕ ਸਟੇਜ ਇਦਾਂ ਦੀ ਆ ਜਾਂਦੀ ਆ ਵੀ ਟਾਈਫਾਇਡ ਦਾ ਬੁਖਾਰ ਆ ਜਿਹੜਾ ਉਹ ਥਰਮਾਮੀਟਰ 'ਚ ਵੀ ਨਹੀਂ ਆਉਂਦਾ। ਕਈਆਂ ਦਾ ਉਲਟਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਰੀਰ ਦੀ ਕਾਇਆ ਕਮਜ਼ੋਰ ਹੋ ਗਈ, ਰਸ ਨਹੀਂ ਬਣੇ ਤਾਂ ਜਿਹੜਾ ਟੈਂਪਰੇਚਰ ਆ ਉਹ ਲੋ ਸਾਈਡ ਜਾਣਾ ਸ਼ੁਰੂ ਹੋ ਜਾਂਦਾ, ਫਿਰ ਉਹਨਾਂ ਦਾ ਇੱਥੋਂ ਸਿਰ ਭਾਰੀ ਹੋਣਾ ਸ਼ੁਰੂ ਹੋ ਜਾਂਦਾ ਨਾਲ।
ਜੀ,
ਹਮੇਸ਼ਾ ਹੀ ਜਦੋਂ ਟੈਂਪਰੇਚਰ ਲੋ ਹੋਊਗਾ ਤਾਂ ਵਿਅਕਤੀ ਦਾ ਇੱਥੋਂ ਸਿਰ ਭਾਰਾ ਹੋਊਗਾ।
ਹਾਂ, ਕਈ ਬੀਬੀਆਂ ਆ ਕੇ ਦੱਸਦੀਆਂ ਨੇ ਵੀ ਇੱਥੇ ਬੜੀ ਪ੍ਰੋਬਲਮ ਆਉਂਦੀ ਆ, ਸਿਰ ਭਾਰੀ ਹੁੰਦਾ।
ਪ੍ਰੋਬਲਮ ਆ, ਸਿਰ ਭਾਰੀ ਹੋ ਗਿਆ, ਹਾਂ, ਉਹ ਉਹ ਟੈਂਪਰੇਚਰ ਲੋ ਹੋਣ ਲੱਗ ਜਾਂਦਾ। ਫਿਰ ਜਦੋਂ ਇਹਦੀ ਚਰਮ ਸੀਮਾ 'ਚ ਚਲਾ ਜਾਂਦਾ, ਚਰਮ ਸੀਮਾ ਦੇ ਵਿੱਚ ਚਲ ਟਾਈਫਾਇਡ ਚਲਾ ਜਾਂਦਾ, ਤਾਂ ਫਿਰ ਸਰਸਾਮ, ਸਰਸਾਮ ਕਿਹਾ ਨੂੰ, ਸਰਸਾਮ।
ਅੱਛਾ, ਟਾਈਫਾਇਡ ਜੀ। ਆਯੁਰਵੇਦ ਨੇ ਸਰਸਾਮ ਰੋਗ ਦੱਸਿਆ ਜੀ। ਜੀ, ਉਹਦਾ ਕੀ ਮਤਲਬ ਹੁੰਦਾ?
ਉਹਦਾ ਮਤਲਬ ਹੁੰਦਾ ਫਿਰ ਬੰਦੇ ਨੂੰ ਛਿੱਕ ਨਹੀਂ ਆਊਗੀ ਉਹਨੂੰ,
ਅੱਛਾ, ਜਿਹਦਾ ਟਾਈਫਾਇਡ ਵਿਗੜ ਕੇ ਆਪਣੀ ਪਰਮ ਸਥਿਤੀ 'ਚ ਚਲਾ ਗਿਆ ਤੇ ਸਰਸਾਮ ਹੋ ਗਿਆ।
ਸਰਸਾਮ ਹੋ ਗਿਆ, ਉਹ ਫਿਰ ਬੌਲੀਆਂ ਗੱਲਾਂ ਕਰੂਗਾ, ਮਾਲੋਖੋਲੀਆ ਉਹਨੂੰ ਹੋ ਜਾਂਦਾ। ਮਾਲੋਖੋਲੀਆ ਕਹਿੰਦੇ ਨੇ ਦਿਮਾਗੀ ਰੋਗ ਆ ਇੱਕ, ਆਯੁਰਵੇਦ 'ਚ ਇਹਦਾ ਵਿਖਿਆਨ ਆਉਂਦਾ ਬੜਾ ਲੰਬਾ ਚੌੜਾ।
ਜੀ।
ਤਾਂ ਉਹ ਕਮਲੀਆਂ ਗੱਲਾਂ ਮਾਰਦਾ ਥੋੜ੍ਹੀਆਂ ਜਿਹੀਆਂ ਜਦੋਂ ਉੱਠਦਾ, ਕਿਉਂਕਿ ਲਿਵਰ ਦੇ ਕਈ ਫੰਕਸ਼ਨ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ ਨੇ।
ਹੂੰ ਜੀ।
ਉਹ ਕਈ ਵਾਰ ਉੱਠੂਗਾ ਸ਼ਾਮ ਨੂੰ, ਕਹੂਗਾ ਯਾਰ ਕਿੰਨੇ ਵੱਜ ਗਏ, ਮੈਂ ਜਾਣਾ ਕੰਮ 'ਤੇ, ਨਹਾਤਾ ਨਹੀਂ, ਉਹ ਗੱਲਾਂ ਇੱਦਾਂ ਮਤਲਬ ਉਹਨੂੰ।
ਹੂੰ ਅੱਛਾ, ਇਹ ਇਹ ਸਥਿਤੀ ਇੱਕ ਆਮ ਟਾਈਫਾਇਡ ਆ ਜਿਹੜਾ ਸ਼ੁਰੂਆਤੀ ਦੌਰ ਆ ਜਾਂ ਥੋੜ੍ਹਾ ਚਲਾ ਗਿਆ, ਹਲੇ ਸਰਸਾਮ ਨਹੀਂ ਹੋਇਆ।
ਜੀ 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 ਹਾਂਜੀ।
ਇਨ ਬਿਟਵੀਨ ਕਿੰਨਾ ਕੁ ਅੰਤਰਾਲ ਹੁੰਦਾ, ਕਦੋਂ ਕੁ ਵਿਗੜ ਕੇ ਸਰਸਾਮ ਬਣ ਜਾਂਦਾ ਇਹ?
ਦੇਖੋ, ਇਹ 'ਚ ਦੋ ਤਰ੍ਹਾਂ ਦੀਆਂ ਗੱਲਾਂ ਨੇ।
ਜੀ।
ਹੁਣ ਤੁਸੀਂ ਦੇਖਿਆ ਹੋਣਾ, ਮੈਂ ਇੱਥੇ ਥੋੜ੍ਹਾ ਜਿਹਾ ਵਿਸ਼ੇ ਦੇ ਨਾਲ ਹੀ ਆ ਵੈਸੇ ਤਾਂ ਗੱਲ, ਆਮ ਲੋਕ ਪਹਿਲਾਂ ਹੱਥ ਹੌਲਾ ਕਰਾਉਂਦੇ ਸੀ, ਆਮ ਅੱਜ ਵੀ ਕਹਿੰਦੇ ਨੇ ਵੀ ਉੱਥੇ ਝਾੜਾ ਪਵਾਇਆ, ਇੱਦਾਂ ਕਰਿਆ।
ਜੀ।
ਅਸਲ 'ਚ ਗੱਲ ਸੀਗੀ ਸਮਝਣ ਦੀ,
ਅੱਛਾ, ਜਿਹੜਾ ਝਾੜਾ ਉਹਦੇ ਪਿੱਛੇ ਕੋਈ ਸਾਇੰਟੀਫਿਕ ਗੱਲ ਦੱਸੋਗੇ ਤੁਸੀਂ?
ਸਾਇੰਟੀਫਿਕ ਗੱਲ ਆ।
ਜੀ।
ਜਿਹੜੀ ਸ਼ੀਤਲਾ ਮਾਤਾ ਜਿਹੜੀ ਦਿਖਾਈ ਹੋਈ ਆ, ਤੁਸੀਂ ਦੇਖਿਆ ਹੋਣਾ ਉਹਦੇ ਹੱਥ 'ਚ ਕੀ, ਇੱਕ ਤਾਂ ਛੱਜ ਫੜਾਇਆ ਹੋਇਆ, ਇੱਕ ਉਹਦੇ ਹੱਥ 'ਚ ਝਾੜੂ ਆ, ਜਾਂ ਉਹ ਉਹ ਖੰਭ ਜੇ ਦਿਖਾਏ ਹੋਏ ਨੇ ਮੋਰ ਦੇ ਜਾਂ ਕੋਈ ਹੋਰ।
ਜੀ। ਜੀ। ਹਾਂ ਬਿਲਕੁਲ, ਮਾਤਾ ਦੀ ਜਦੋਂ ਜਦੋਂ ਮਾਤਾ ਦੀ ਤਸਵੀਰ ਦੇਖਦੇ ਹਾਂ, ਬਿਲਕੁਲ ਉਹਦੇ 'ਚ ਤੁਸੀਂ ਜਿਵੇਂ ਦੱਸਿਆ ਇੱਕ ਹੱਥ ਦੇ ਵਿੱਚ ਝਾੜੂ ਆ ਉਹਦੇ ਕੋਲ, ਇੱਕ ਪਾਸੇ ਛੱਜ ਵੀ ਆ।
ਹਾਂ ਹਾਂ, ਇੱਕ ਇੱਕ ਪਾਸੇ ਛੱਜ ਆ।
ਜੀ ਬਿਲਕੁਲ।
ਹੁਣ ਦੇਖੋ ਕਿੰਨਾ ਸਾਇੰਟੀਫਿਕ ਤਸਵੀਰ ਆ। ਅਸਲ 'ਚ ਪਹਿਲਾਂ ਨਾ ਇੱਦਾਂ ਤਸਵੀਰਾਂ ਬਣਾ ਕੇ ਲੋਕਾਂ ਨੂੰ, ਆਮ ਜਨ ਸਧਾਰਨ ਨੂੰ, ਆਮ ਆਵਾਮ ਨੂੰ ਸਮਝਾਇਆ ਜਾਂਦਾ ਸੀਗਾ ਵੀ ਬੰਦਾ ਦੇਖ ਕੇ ਹੀ ਸਮਝ ਵੀ ਉੱਥੇ ਉਹਨੂੰ ਸਮਝ ਆ ਜਾਵੇ।
ਜੀ ਜੀ
ਹੁਣ ਛੱਜ ਕਾਹਦੇ ਵਾਸਤੇ ਆ? ਅਨਾਜ ਨੂੰ ਛੱਟਣ ਵਾਸਤੇ, ਸਾਫ਼ ਕਰਨ ਵਾਸਤੇ।
ਜੀ।
It means ਕੀ ਹੈ ਵੀ ਜੋ ਵੀ ਖਾਣਾ ਬਿਲਕੁਲ ਸਾਫ਼ ਸੁਥਰਾ ਹਾਈਜੈਨਿਕ ਖਾਣਾ ਆ, ਉਹ ਮਾਤਾ ਇਹ ਕਹਿ ਰਹੀ ਆ।
ਹੂੰ ਜੀ।
ਦੂਜਾ ਝਾੜੂ ਆ ਵੀ ਸਫਾਈ ਰੱਖਣੀ ਆ ਜਿੱਥੇ ਤੁਸੀਂ ਹੈਗੇ ਹੋ।
ਜੀ।
ਜਦੋਂ ਅਸੀਂ ਇਹ ਦੋ ਚੀਜ਼ਾਂ, ਫਿਰ ਤੀਜਾ ਕੀ ਆ? ਆਪਣੇ ਆਪ ਨੂੰ ਸਾਫ਼ ਰੱਖਣਾ। ਜਦੋਂ ਟਾਈਫਾਇਡ ਸ਼ੁਰੂ ਹੋ ਜਾਂਦਾ, ਜਿਹੜੇ ਲੋਕ ਨਹੀਂ ਧਿਆਨ ਰੱਖਦੇ ਵੀ ਜਿਵੇਂ ਬਾਹਰ ਵੀ ਖਾਂਦੇ ਰਹਿੰਦੇ ਨੇ, ਘਰੇ ਵੀ ਕੋਈ ਇੰਨੀ ਸਫਾਈ ਨਹੀਂ, ਜਾਂ ਨੇਲਜ਼ ਨੇ ਜਿਹੜੇ ਉਹ ਨਹੀਂ ਕੱਟਣੇ, ਹੱਥ ਨਹੀਂ ਧੋਣੇ ਹਰ ਵਾਰ ਖਾਣੇ ਤੋਂ ਪਹਿਲਾਂ ਵੀ ਬਾਅਦ ਵੀ, ਕੁਰਲਾ ਨਹੀਂ ਕਰਨਾ, ਮਤਲਬ ਸਫਾਈ ਦਾ ਨਹੀਂ ਧਿਆਨ ਰੱਖਿਆ ਜਾਂਦਾ, ਘਰ ਦੀ ਸਫਾਈ ਨਹੀਂ ਰੱਖਣੀ, ਅੰਡਾ ਮੀਟ ਸ਼ਰਾਬ ਨਾਨ ਵੈਜ ਵਰਤੀ ਜਾਣਾ ਇਸ ਬੁਖਾਰ 'ਚ ਬਹੁਤ ਮਾੜਾ।
ਹੂੰ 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 ਜਾਂ ਘਰ ਦੀ ਸਫਾਈ ਨਹੀਂ ਰੱਖਣੀ। ਉਹ ਕਿਉਂ ਮਾੜਾ ਵੈਜ?
ਉਹ ਮਾੜਾ ਦੇਖੋ, ਹੁਣ ਮਾਸ ਆ ਜਿਹੜਾ, ਉਹ ਬੈਕਟੀਰੀਆ ਨੂੰ ਅਬਜ਼ੌਰਬ ਕਰਦਾ।
ਜੀ,
ਤੁਸੀਂ ਉਹ ਮਾਸ ਰੱਖ ਦਿਓ ਬਾਹਰ, ਮੱਖੀਆਂ ਉਹਦੇ ਸਭ ਤੋਂ ਵੱਧ ਜਾਣਗੀਆਂ।
ਜੀ।
ਗੰਦਗੀ ਉਹਦੇ ਵੱਲ ਨੂੰ ਸਭ ਤੋਂ ਵੱਧ ਜਾਊਗੀ ਜੇ ਬਾਹਰ ਰੱਖ ਦੋਗੇ।
ਅੱਛਾ, ਫਿਰ ਦੁੱਧ ਵੀ ਤੁਸੀਂ ਤਾਂ ਹੀ ਬੰਦ ਕਰਦੇ ਹੋ, ਉਹ ਵੀ ਤਾਂ ਹੀ ਬੈਕਟੀਰੀਆ ਜ਼ਿਆਦਾ ਅਬਜ਼ਰਵ ਕਰਦਾ।
ਦੁੱਧ ਵੀ ਤਾਂ ਹੀ ਤਾਂ ਹੀ ਅਬਜ਼ੌਰਬ ਕਰਦਾ ਦੁੱਧ ਵੀ, ਦਹੀਂ ਵੀ, ਉਹ ਜਲਦੀ ਬੈਕਟੀਰੀਆ। ਨੰਗਾ ਦੁੱਧ ਤਾਂ ਰੱਖਤਾ ਤੁਸੀਂ ਪੰਜ ਮਿੰਟ 'ਚ ਉਹਦੇ 'ਚ ਬੈਕਟੀਰੀਆ ਆ ਜਾਂਦਾ।
ਹੂੰ।
ਉਹਦੇ 'ਚ ਨੋ ਡਾਊਟ ਗੁੱਡ ਬੈਕਟੀਰੀਆ ਵੀ ਹੁੰਦਾ, ਪਰ ਬੈਡ ਬੈਕਟੀਰੀਆ ਜਲਦੀ ਅਬਜ਼ੌਰਬ ਹੁੰਦਾ ਇਹਨਾਂ ਚੀਜ਼ਾਂ 'ਚ।
ਜੀ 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 ਜੀ। ਅੱਛਾ, ਤਾਂ ਹੀ ਮੇਰਾ ਖਿਆਲ ਆ ਵੈਦ ਜੀ, ਜਿਹੜੇ ਸਾਵਣ ਭਾਦੋਂ ਦੇ ਮੀਂਹ ਦੇ, ਮਤਲਬ ਮੀਂਹ ਦੇ ਮੌਸਮਾਂ ਦੇ ਵਿੱਚ ਦੁੱਧ ਤੇ ਦਹੀਂ ਉਸੇ ਮਾਤਰਾ 'ਚ ਖਾਂਦੇ ਰਹਿੰਦੇ ਨੇ, ਉਹਨਾਂ ਦੇ ਬਿਮਾਰ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ।
ਜਿਹੜੇ ਬੰਦੇ ਨੂੰ ਟਾਈਫਾਇਡ ਆ, ਜੇ ਉਹ ਸਾਉਣ ਭਾਦੋਂ 'ਚ ਦੁੱਧ ਜਾਂ ਦਹੀਂ ਦਾ ਸੇਵਨ ਕਰੂਗਾ ਨੌਨ, ਤਾਂ ਉਹਨੇ ਸਮਝ ਲਓ ਵੀ ਸਾਲ ਵਾਸਤੇ ਪੰਗਾ ਛੇੜ ਲਿਆ, ਕਿਉਂਕਿ ਬੈਕਟੀਰੀਆ ਚਲਾ ਗਿਆ ਅੰਦਰ।
ਜਾਂ ਨੌਨ ਵੈਜ ਦਾ ਕਰੂਗਾ। ਜੀ ਜੀ ਜੀ।
ਸਮਝ ਗਏ ਮੇਰੀ ਗੱਲ?
ਹੂੰ।
ਇਹ ਚੀਜ਼ ਆ। ਤਾਂ ਫਿਰ ਜਦੋਂ ਸਰਸਾਮ ਤਾਂ ਬਹੁਤ ਬਾਅਦ ਵਾਲੀ ਗੱਲ ਹੋ ਜਾਂਦੀ ਹੈ, ਜਦੋਂ ਬੰਦਾ ਫਿਰ ਨਹੀਂ ਚੀਜ਼ 'ਤੇ ਧਿਆਨ ਦਿੰਦਾ, ਫਿਰ ਹੌਲੀ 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 ਉਹ ਉਸ ਸਥਿਤੀ 'ਚ ਆ ਜਾਂਦਾ ਵੀ ਉਹਨੂੰ ਘਰੇ ਹੁਣ ਬੈੱਡ 'ਤੇ ਆਉਣਾ ਪੈ ਜਾਣਾ, ਫਿਰ ਸਰਸਾਮ ਹੋ ਜਾਂਦਾ।
ਜੀ। ਹੂੰ ਹੂੰ ਹੂੰ।
ਉਹਦਾ ਤਾਂ ਹਰ ਵਿਅਕਤੀ ਕੋਲੇ ਇਲਾਜ ਵੀ ਹੈ ਨਹੀਂ ਗਾ,
ਜੀ। ਮੈਂ ਜੀ ਟਾਈਫਾਇਡ ਦਾ ਵੀ ਕਿੱਥੇ ਇਲਾਜ ਮਿਲਦਾ ਲੋਕਾਂ ਨੂੰ, ਨਹੀਂ ਮਿਲਦਾ।
ਨਹੀਂ ਮਿਲਦਾ
ਤੇ ਤੁਸੀਂ ਅਲਾਮਤਾਂ ਵੀ ਲੱਛਣ ਦੱਸਤੇ, ਪਰਹੇਜ਼ ਵੀ ਤਕਰੀਬਨ ਹੋ ਗਏ, ਹੋਰ ਕੋਈ ਵਿਸ਼ੇਸ਼ ਪਰਹੇਜ਼ ਨੇ ਤਾਂ ਉਹ ਦੱਸ ਦਈਏ, ਫਿਰ ਆਪਾਂ ਇਲਾਜ ਵੱਲ ਨੂੰ ਆਈਏ।
ਜੀ। ਵਿਸ਼ੇਸ਼ ਪਰਹੇਜ਼ ਹੈ ਇਹਦੇ ਵਿੱਚ ਅਨਾਜ ਦਾ।
ਜੀ।
ਅਨਾਜ ਘੱਟ ਤੋਂ ਘੱਟ ਯੂਜ਼ ਕਰਨਾ।
ਜੀ।
ਇਹਦੇ 'ਚ ਖਾਣ ਪੀਣ ਦਾ ਆਪਾਂ ਮੈਂ ਦੱਸਦਾ, ਚੀਕੂ ਖਾਧਾ ਜਾ ਸਕਦਾ, ਸੇਬ ਖਾਧਾ ਜਾ ਸਕਦਾ, ਜੌਆਂ ਦਾ ਦਲੀਆ ਖਾਧਾ ਜਾ ਸਕਦਾ।
ਜੀ। ਜੀ।
ਇੱਕ ਨਵੀਂ ਗੱਲ ਦੱਸਦਾ, ਖਿੱਲਾਂ ਹੁੰਦੀਆਂ ਨੇ ਨਾ ਜਿਹੜੀਆਂ ਸਾਡੀਆਂ ਦੀਵਾਲੀ ਨੂੰ ਲੋਕ ਮੱਥਾ ਵੀ ਟੇਕਦੇ ਨੇ, ਉਹਨਾਂ ਦੀ ਖੀਰ ਬਣਾ ਕੇ ਖਾਧੀ ਜਾ ਸਕਦੀ ਆ।
ਜੀ। ਹੂੰ।
ਦੁੱਧ ਅਸੀਂ ਬੰਦ ਕਰਦੇ ਹਾਂ, ਪਰ ਉਹ ਜਦੋਂ ਅਸੀਂ ਉਹਨਾਂ ਦੀ ਖੀਰ ਬਣਾਉਣੀ ਆ, ਅੱਧਾ ਦੁੱਧ ਅੱਧਾ ਪਾਣੀ, ਤਾਜ਼ਾ ਦੁੱਧ ਹੋਵੇ, ਉਬਾਲ ਦੇਣਾ ਉਹਨੂੰ ਚੰਗੀ ਤਰ੍ਹਾਂ, ਫਿਰ ਉਹ ਤੋਂ ਮਲਾਈ ਲਾਹ ਦੇਣੀ ਆ, ਉਹਦੇ 'ਚ ਵੀ ਪਾਣੀ ਪਾ ਲੈਣਾ, ਵਿੱਚ ਖਿੱਲਾਂ ਪਾ ਦੇਣੀਆਂ ਨੇ, ਉਹ ਜਲਦੀ ਪਚੂਗਾ ਭੋਜਨ, ਕਿਉਂਕਿ ਬੈਕਟੀਰੀਆ ਆਂਤੜੀਆਂ ਦੇ ਵਿੱਚ ਆ, ਤਾਂ ਉਹ ਸਾਡੀ ਪਾਚਨ ਕਿਰਿਆ ਨੂੰ ਪ੍ਰਭਾਵਿਤ ਕਰੀ ਰੱਖਦਾ ਬਹੁਤ ਜ਼ਿਆਦਾ।
ਜੀ। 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 ਹੂੰ।
ਤਾਂ ਸਾਨੂੰ ਉਹ ਲੈਣਾ ਪਊਗਾ ਵੀ ਜੁਲਕਾ ਨਹੀਂ ਦਿੰਦੇ ਆਪਾਂ, ਜਿਵੇਂ ਕਹਿੰਦੇ ਵੀ ਜੁਲਕਾ ਚੁੱਲ੍ਹੇ 'ਚ ਦਿੰਦੇ ਆ, ਵੀ ਹਵਾ ਥੋੜ੍ਹਾ ਸਹਾਰਾ ਦੇਣਾ, ਬਸ ਉੱਦਾਂ ਸ਼ੁਰੂ ਕਰਨਾ ਪੈਂਦਾ।
ਜੀ। ਜੀ, ਵੀ ਥੋੜ੍ਹਾ ਸਹਾਰਾ ਜਾ।
ਹਫ਼ਤੇ 'ਚ ਬੰਦਾ ਨੋਰਮਲ ਡਾਈਟ 'ਤੇ ਆ ਸਕਦਾ ਜੇ ਪੂਰਾ ਪਰਹੇਜ਼ ਹਫ਼ਤਾ ਰੱਖੂਗਾ।
ਜੀ।
ਤਾਂ ਜਿਹੜੇ ਕਾਲੇ ਚਨੇ ਨੇ ਭੁੰਨੇ ਹੋਏ, ਉਹਨਾਂ ਨੂੰ ਦਰੜ ਜਿਹਾ ਕਰਕੇ ਉਹਨਾਂ ਦੀ ਖਿਚੜੀ ਵੀ ਬਣ ਜਾਂਦੀ ਆ, ਜਾਂ ਜੌਆਂ ਦਾ ਦਲੀਆ ਬਣ ਜਾਂਦਾ, ਪਾਣੀ 'ਚ ਵੀ ਬਣ ਜਾਂਦਾ।
ਹੂੰ। ਹੂੰ। ਜੀ।
ਜੇ ਦੁੱਧ 'ਚ ਬਣਾਉਣਾ ਤਾਂ ਅੱਧਾ ਦੁੱਧ ਅੱਧਾ ਪਾਣੀ, ਉਹੀ ਮਾਤਰਾ ਰੱਖਣੀ ਪਊਗੀ।
ਹੂੰ ਹੂੰ ਹੂੰ।
ਪਾਣੀ ਹਮੇਸ਼ਾ ਉਬਾਲ ਕੇ ਪੀਣਾ ਇੱਕ ਹਫ਼ਤੇ ਲਈ।
ਹੂੰ।
ਇਹ ਚੀਜ਼ਾਂ ਨੇ ਖਾਣ ਪੀਣ 'ਚ। ਚੀਕੂ ਖਾਧਾ ਜਾ ਸਕਦਾ, ਅਨਾਰ ਇਹਦੇ ਵਿੱਚ ਖਾਧਾ ਜਾ ਸਕਦਾ, ਕੇਲਾ ਨਹੀਂ ਖਾਣਾ ਇਹਦੇ 'ਚ, ਭਾਰੀ ਹੋ ਗਿਆ।
ਜੀ। ਜੀ।
ਭਾਰੀ ਚੀਜ਼ ਜਿਹੜੀ ਵੀ ਆ, ਅੰਬ ਅੰਬ ਨਹੀਂ ਖਾ ਸਕਦੇ ਇਹਦੇ ਵਿੱਚ।
ਬੋਜ਼ਲ। ਜੀ।
ਪਪੀਤਾ ਲੋਕ ਆਮ ਖਾਈ ਜਾਂਦੇ ਨੇ, ਕਿਉਂਕਿ ਪੇਟ ਦੀ ਸ਼ਿਕਾਇਤ ਰਹਿੰਦੀ ਹੈ ਥੋੜ੍ਹੀ ਜਿਹੀ, ਕਈ ਵਾਰ ਕਿਸੇ ਨੂੰ ਲੂਜ ਮੋਸ਼ਨ ਲੱਗ ਗਏ ਜਾਂ ਬਹੁਤ ਕਬਜ਼ ਹੋ ਗਈ, ਲੋਕ ਪਪੀਤੇ ਨੂੰ, ਪਰ ਉਹ ਓਨਾ ਹੀ ਜ਼ਿਆਦਾ ਖਰਾਬ ਕਰਨਾ ਸ਼ੁਰੂ ਕਰ ਦਿੰਦੇ।
ਹੂੰ ਹੂੰ। ਪਪੀਤੇ ਨੂੰ ਚੰਗਾ ਫਲ ਸਮਝਦੇ ਨੇ, ਹਾਂਜੀ।
ਇਹ ਸਾਰੀਆਂ ਜਿਹੜੀਆਂ ਪਰਹੇਜ਼ ਆ ਜਦੋਂ ਅਸੀਂ ਰੱਖ ਕੇ ਫਿਰ ਦੇਖੋ, ਔਸ਼ਧੀਆਂ ਤਾਂ ਇਹਦੀਆਂ ਨੋਰਮਲ ਹੀ ਨੇ।
ਜੀ। ਜੀ।
ਅੰਮ੍ਰਿਤ ਰਿਸ਼ਤਾ ਜਿਹੜਾ, ਉਹਨੂੰ ਪੀਣ ਨਾਲ ਤੁਹਾਨੂੰ ਟਾਈਫਾਇਡ 'ਚ ਬਹੁਤ ਜ਼ਿਆਦਾ ਆਰਾਮ ਮਿਲਦਾ।
ਜੀ, ਅੱਛਾ, ਇੱਕ ਮੈਂ ਇੱਥੇ ਸਵਾਲ ਲੈਣਾ ਚਾਹੂੰਗਾ, ਕੁਛ ਬੀਬੀਆਂ ਨੂੰ ਕਨਸੀਵਿੰਗ ਦੇ ਵਿੱਚ ਦਿੱਕਤ ਆ ਜਾਂਦੀ ਆ।
ਹਾਂ, ਟਾਈਫਾਇਡ ਨਾਲ ਬਹੁਤ ਆਉਂਦੀ ਆ।
ਦੇਖੋ, ਆਪਣੇ ਦਵਾਖਾਨੇ ਤੇ ਇਲਾਜ ਕਰਾ ਕੇ ਬਹੁਤ ਪਰਮਾਤਮਾ ਨੇ ਬਹੁਤ ਜੋੜਿਆਂ ਨੂੰ ਬੱਚੇ ਦੀ ਦਾਤ ਬਖਸ਼ੀ ਆ।
ਜੀ।
ਸੋ ਤੁਸੀਂ, ਮੈਂ ਜਾਣਦਾ ਵੀ ਤੁਸੀਂ ਉਹਨਾਂ ਨੂੰ ਇਸ ਬਿਮਾਰੀ ਦਾ ਇਲਾਜ ਕਰਦੇ ਹੋ, ਕਿ ਕਨਸੀਵਿੰਗ 'ਚ ਕੀ ਦਿੱਕਤ ਦਿੰਦਾ?
ਕਨਸੀਵ 'ਚ ਦੇਖੋ, ਉਦਰ ਦਾ ਰੋਗ ਆ ਇਹ।
ਜੀ।
ਗਰਭ ਵੀ ਸਾਡਾ ਉਦਰ ਦੇ ਵਿੱਚ ਆ।
ਜੀ।
ਗਰਭ ਲਈ ਇੱਕ ਖਾਸ ਮਾਹੌਲ ਹੋਣਾ ਚਾਹੀਦਾ ਅੰਦਰ।
ਜੀ।
ਹੁਣ ਆਮ ਲੋਕਾਂ ਨੂੰ ਤਾਂ ਅਸੀਂ ਦੇਖਦੇ ਹਾਂ ਵੀ ਧਰਨ ਕਰਕੇ ਨਹੀਂ ਗਰਭ ਠਹਿਰਦਾ।
ਹਾਂ, ਬਹੁਤ ਪ੍ਰੋਬਲਮ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੈਦ ਜੀ।
ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਧਰਨ ਖਰਾਬ।
ਸਾਲੋਂ ਸਾਲ ਕਈ ਤਾਂ ਜੋੜੇ ਇਦਾਂ ਦੇ ਨੇ ਜਿਹੜੇ ਵਿਚਾਰੇ ਆ ਕੇ ਦੱਸਦੇ ਨੇ ਜੀ ਵੀ ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ ਸਾਨੂੰ ਵੀ, ਪਰ ਪ੍ਰੋਬਲਮ ਕੁਝ ਵੀ ਨਹੀਂ ਹੈ, ਦੇਖਿਆ ਜਾਵੇ ਤਾਂ ਉਹਦਾ ਇਲਾਜ ਬੜਾ ਸੌਖਾ।
ਪੰਦਰਾਂ ਸਾਲ ਹੋ ਗਏ ਵਿਆਹ ਨੂੰ, ਵੀਹ ਸਾਲ ਹੋ ਗਏ। ਹਾਂ, ਕੁਛ ਵੀ ਨਹੀਂ ਹੈਗੀ, ਇਲਾਜ ਹੋ ਜਾਂਦਾ ਟਾਈਫਾਇਡ ਦਾ ਇਲਾਜ ਕਰਨ ਨਾਲ।
ਅੱਛਾ, ਟਾਈਫਾਇਡ ਆ ਜਿਹੜਾ, ਇਹ ਬੱਚੇ ਦੀ ਕਨਸੀਵਿੰਗ ਦੇ ਵਿੱਚ ਵੀ ਵਾਧਾ ਬਣਦਾ।
ਦੇਖੋ, ਆਮ ਕੀ ਆ, ਟਾਈਫਾਇਡ ਜਦੋਂ ਹੋ ਗਿਆ ਵਿਅਕਤੀ ਨੂੰ ਜਾਂ ਨਹੀਂ ਪਤਾ ਵੀ ਨਹੀਂ ਲੱਗਿਆ, ਤਾਂ ਕੀ ਇਹ ਗਰਮ ਔਸ਼ਧੀਆਂ ਦਿੱਤੀਆਂ ਜਾਂਦੀਆਂ ਨੇ।
ਜੀ। ਜੀ।
ਜਿੰਨੀਆਂ ਇਹਦੀਆਂ ਦਵਾਈਆਂ ਇਜਾਦ ਕੀਤੀਆਂ ਨੇ ਡਬਲਯੂ ਐਚ ਓ ਨੇ, ਯੂ ਐਸ ਏ ਨੇ, ਜਾਂ ਉਹ ਠੰਡੇ ਦੇਸ਼ ਨੇ ਜਿੱਥੇ ਬਰਫ਼ ਪੈਂਦੀ ਆ, ਉੱਥੇ ਤਾਂ ਆਪਾਂ ਮੰਨ ਸਕਦੇ ਹਾਂ ਵੀ ਬਹੁਤ ਤੇਜ਼ ਐਂਟੀਬਾਇਓਟਿਕ ਲੈ ਲਏ ਹੋਰ, ਇਹ ਗਰਮੀ ਨਾਲ ਹੀ ਹੁੰਦਾ ਅੰਦਰ।
ਜੀ। ਜੀ ਜੀ।
ਜੇ ਅਸੀਂ ਸੇਮ ਦਵਾਈਆਂ ਇੱਥੇ ਲਾਗੂ ਕੀਤੀਆਂ ਜਾਂਦੀਆਂ ਨੇ ਵੀ ਆਹ ਕੋਰਸ ਆ ਜੀ ਲਓ ਪੰਦਰਾਂ ਦਿਨ, ਹੁਣ ਤਾਂ ਟੀਕੇ ਵੀ ਚੱਲ ਪਏ ਵੀ ਆਹ ਟੀਕਾ ਲਵਾ ਲਓ ਜੀ, ਇੱਦਾਂ ਨਹੀਂ ਹੋਊਗਾ, ਉਹ ਹੋਰ ਅੰਦਰ ਗਰਮੀ ਪੈ ਜਾਂਦੀ ਆ।
ਜੀ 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 ਜੀ
ਟਾਈਫਾਇਡ ਵਾਲਾ ਬੰਦਾ, ਸਾਰੇ ਲੋਕ ਅੰਗਰੇਜ਼ੀ ਦਵਾਈਆਂ ਤੋਂ ਫੈਡ ਅਪ ਹੁੰਦੇ ਨੇ, ਪਰ ਤੁਸੀਂ ਇੱਕ ਗੱਲ ਨੋਟ ਕਰ ਲਓ, ਜਿਹਨੂੰ ਟਾਈਫਾਇਡ ਆ ਉਹ ਪਹਿਲੇ ਵਾਰ ਲੈ ਲੂਗਾ ਦਵਾਈ, ਠੀਕ ਹੋ ਜਾਊਗਾ ਥੋੜ੍ਹਾ ਬਹੁਤਾ ਹੋਊਗਾ ਠੀਕ ਆ, ਅਗਲੇ ਸਾਲ ਉਹਨੂੰ ਫੇਰ ਹੋ ਜਾਣਾ ਟਾਈਫਾਇਡ।
ਜੀ ਜੀ, ਜੀ ਜੀ, ਜੀ
ਜਿਹਨੇ ਅੰਗਰੇਜ਼ੀ ਦਵਾਈ ਨਾਲ ਇਲਾਜ ਕੀਤਾ ਉਹਨੂੰ ਲੱਗੂਗਾ ਯਾਰ ਦਵਾਈ ਖਾਣੀ ਔਖੀ ਆ, ਉਹ ਖਾਊਗਾ, ਮਤਲਬ ਬੇਮਨਾ ਖਾਊਗਾ।
ਜੀ, ਹੂੰ
ਜਦੋਂ ਫਿਰ ਤੀਜੇ ਸਾਲ ਹੋ ਗਿਆ ਫਿਰ ਉਹ ਤੋਂ ਦਵਾਈ ਨਹੀਂ ਖਾਧੀ ਜਾਂਦੀ, ਉਹ ਤੰਗ ਹੋ ਜਾਊਗਾ, ਕਿਉਂਕਿ ਅੰਦਰ ਪ੍ਰੋਬਲਮ ਉਹਨੇ ਸੇਮ ਬੈਕਟੀਰੀਆ 'ਤੇ ਜਾ ਕੇ ਕੰਮ ਕਰਨਾ, ਉਹ ਬੈਕਟੀਰੀਆ ਉਸ ਚੀਜ਼ ਨੂੰ ਜਾਣਦਾ, ਉਹਨੂੰ ਓਨਾ ਆਰਾਮ ਮਿਲਦਾ ਨਹੀਂ, ਦਵਾਈ ਦੀ ਤੰਗੀ ਸ਼ੁਰੂ ਹੋ ਜਾਂਦੀ ਆ ਉਹਨੂੰ, ਦਵਾਈ ਦੇ ਸਾਈਡ ਇਫੈਕਟਸ ਸ਼ੁਰੂ ਹੋ ਜਾਂਦੇ ਨੇ।
ਜੀ, ਤੰਗ ਹੋ ਜਾਊ। ਅੱਛਾ, ਇੱਕ ਸਵਾਲ ਇੱਥੇ ਤੁਹਾਡਾ ਦਵਾਈ ਗਰਮ ਕਹਿਣ ਤੋਂ ਮੇਰੇ ਜ਼ਿਹਨ 'ਚ ਆ ਗਿਆ ਵੀ ਜਿਹੜਾ ਇਲਾਜ ਆ ਆਯੁਰਵੇਦ ਦੇ ਵਿੱਚ ਜਾਂ ਕਈ ਮਾਤਾਵਾਂ ਨੂੰ ਇਹ ਬਹੁਤ ਦਿੱਕਤ ਹੁੰਦੀ, ਉਹ ਗਰਮ ਦਵਾਈ ਤਾਂ ਜਮਾਂ ਲੈ ਹੀ ਨਹੀਂ ਸਕਦੀਆਂ, ਆ ਕੇ ਦੱਸਦੀਆਂ ਵੀ ਨੇ ਬੀਬੀਆਂ ਵੀ ਵੈਦ ਜੀ ਸਾਨੂੰ ਗਰਮ ਦਵਾਈ ਨਾ ਦਿਓ।
ਜੀ, ਜੀ ਜੀ, ਲੈ ਨਹੀਂ ਸਕਦੇ। ਹਾਂ ਜੀ ਜੀ।
ਤੇ ਬਹੁਤ ਲੋਕ ਉਹ ਵੀ ਨੇ, ਮਾਤਾਵਾਂ ਭੈਣਾਂ ਜਾਂ ਆਮ ਜਿਹੜੇ ਜਨ ਨੇ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆਉਂਦੀ ਆ, ਠੰਡੀ ਜਾਂ ਗਰਮ ਦਵਾਈ ਬੜੀ ਔਖੀ ਹੁੰਦੀ ਹੈ ਲੈਣੀ। ਕੀ ਇਹ ਮਿਡਲ 'ਚ ਆਪਣਾ ਇਲਾਜ ਚੱਲਦਾ?
ਮਿਡਲ 'ਚ ਇੱਦਾਂ ਆ, ਦੇਖੋ ਆਚਾਰਿਆ ਜੀ, ਆਯੁਰਵੇਦ ਨੇ ਤਾਂ ਚੱਲਣਾ ਹੀ ਤਸੀਰ ਨਾਲ ਆ ਨਾ, ਵਾਤ ਪਿੱਤ ਕਫ ਦੇਖ ਕੇ ਹੀ ਦੇਣੀ ਆ ਦਵਾਈ।
ਤਸੀਰ ਨਾਲ। ਹੂੰ
ਹੁਣ ਜੇ ਆਮ ਲੋਕਾਂ ਦੀ ਸਾਡੇ ਪੰਜਾਬ ਦੇ ਵਿੱਚ ਜੁੱਸਾ ਗਰਮ ਆ ਥੋੜ੍ਹਾ ਜਿਹਾ, ਪਿੱਤ ਪ੍ਰਧਾਨ ਲੋਕ ਜ਼ਿਆਦਾ ਨੇ, ਪਿੱਤ ਪ੍ਰਕਿਰਤੀ ਵਾਲੇ ਲੋਕ ਜ਼ਿਆਦੇ ਨੇ, ਤਾਂ ਹੀ ਤੁਸੀਂ ਦੇਖਿਆ ਹੋਣਾ ਵੀ ਸ਼ਹਾਦਤਾਂ ਨੇ ਜਿਹੜੀਆਂ ਪੰਜਾਬ 'ਚ ਹੋਈਆਂ ਨੇ, ਗਰਮ ਖਿਆਲੀ ਲੋਕ ਨੇ ਸਾਡੇ।
ਜੀ। ਜੀ, ਜੀ ਜੀ
ਸਾਡਾ ਤਾਸੀਰ ਆ ਜਿਹੜੀ ਸਾਡੀ ਗਰਮ ਆ।
ਜੀ।
ਮੈਂ ਆਮ ਅਮੂਮਨ ਐਵਰੇਜ ਜਿਹੜੀ ਕੱਢੀ ਆ ਤਾਂ ਦਸ ਚੋਂ ਛੇ ਲੋਕ ਗਰਮ ਤਸੀਰ ਦੇ ਨੇ, ਸੱਤ ਬੇਸ਼ੱਕ ਹੋ ਜਾਣ, ਇਹ ਨਹੀਂ ਹੈਗਾ ਵੀ ਦਸ ਚੋਂ ਚਾਰ ਨੇ।
ਜੀ ਜੀ।
ਸਾਡੇ ਸੱਤ ਲੋਕ, ਦਸ ਚੋਂ ਸੱਤ ਲੋਕ ਗਰਮ ਤਾਸੀਰ ਵਾਲੇ ਨੇ, ਪਿੱਤ ਪ੍ਰਕਿਰਤੀ ਪ੍ਰਧਾਨ ਦੇ ਲੋਕ ਨੇ।
ਜੀ ਜੀ ਜੀ
ਤਾਂ ਕਰਕੇ ਇੱਥੇ ਲੋਕਾਂ ਨੂੰ ਰਹਿੰਦਾ ਵੀ ਮੈਥੋਂ ਗਰਮ ਚੀਜ਼ ਨਹੀਂ ਖਾਧੀ ਜਾਣੀ।
ਜੀ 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 ਜੀ
ਇਹ ਸਾਡੇ ਆਬੋ ਹਵਾ 'ਚ ਆ, ਇਹ ਸਾਨੂੰ ਬਾਏ ਨੇਚਰ ਮਿਲਿਆ ਹੋਇਆ ਪਿੱਤ ਪ੍ਰਕਿਰਤੀ।
ਜੀ। ਫਿਰ ਇਹ ਹਰੇਕ ਆਯੁਰਵੇਦ ਦੀ ਦਵਾਈ ਦੇਣ ਵਾਲੇ ਨੂੰ, ਔਸ਼ਧ ਦੇਣ ਵਾਲੇ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਬੀਬੀਆਂ ਤਾਂ ਆ ਕੇ ਦੱਸਦੀਆਂ ਨੇ ਮੈਂ ਆਯੁਰਵੇਦ ਦੀ ਦਵਾਈ ਲਈ ਸੀ, ਉਹਨੇ ਮੈਨੂੰ ਬਹੁਤ ਗਰਮੀ ਕਰਤੀ।
ਉਹ ਉਹ ਦੇਖੋ, ਜਿਹੜੇ ਲੋਕ ਕਰਦੇ ਨੇ ਕੰਮ ਮੈਡੀਸਨ ਬੇਸ, ਦੋ ਤਰ੍ਹਾਂ ਨਾਲ ਇਲਾਜ ਹੁੰਦਾ।
ਜੀ ਜੀ।
ਜਾਂ ਤਾਂ ਤੁਹਾਨੂੰ ਦਵਾਈਆਂ ਦਾ ਪਤਾ ਵੀ ਟਾਈਫਾਇਡ ਦੀ ਆਹ ਦਵਾਈ ਆ, ਆਹ ਦਵਾਈ ਆ, ਆਹ ਦਵਾਈ ਆ, ਤੁਸੀਂ ਉਹਦਾ ਇਲਾਜ ਕਰੋਗੇ, ਜਾਂ ਤੁਸੀਂ ਪ੍ਰਕਿਰਤੀ ਜਾਣੋਗੇ।
ਇਲਾਜ ਤਾਂ ਫਿਰ ਪ੍ਰਕਿਰਤੀ ਨਾਲ ਹੀ ਹੋਊਗਾ।
ਪ੍ਰਕਿਰਤੀ ਨਾਲ ਹੀ ਹੋ ਜਾਣਾ ਆ।
ਪ੍ਰਕਿਰਤੀ
ਪ੍ਰਕਿਰਤੀ ਨੂੰ ਜਦੋਂ ਜਾਣੋਗੇ।
ਪ੍ਰਕਿਰਤੀ ਜਾਣ ਲਈ ਵੀ ਕਿਹੜੀ ਪ੍ਰਕਿਰਤੀ ਇਹਦੀ, ਬਾਤ ਆ, ਪਿੱਤਾ, ਕਾਫਾ, ਫਿਰ ਤਾਂ ਉੱਥੇ ਗਰਮ ਠੰਡੀ ਦਵਾਈ ਤਾਂ ਰਹੇ ਨਹੀਂ।
ਆ ਹੁਣ ਸੋਸ਼ਲ ਮੀਡੀਆ ਤੋਂ ਦਵਾਈਆਂ ਖਾ ਕੇ ਕਿਉਂ ਲੋਕ ਆਉਂਦੇ ਨੇ ਇੰਨੇ ਵੀ ਮੈਨੂੰ ਖਰਾਬ ਕਰਤਾ ਜੀ, ਇਦਾਂ ਕਰਤਾ ਜੀ, ਆਹ ਹੋ ਗਿਆ ਜੀ, ਕਿਉਂਕਿ ਉਹ ਲੋਕ ਦਵਾਈਆਂ ਦੱਸੀ ਜਾ ਰਹੇ ਨੇ।
ਜੀ ਹੂੰ ਹੂੰ ਜੀ
ਤਸੀਰ ਦਾ, ਪਰਹੇਜ਼ ਦਾ, ਪ੍ਰਕਿਰਤੀ ਦਾ ਉਹਨਾਂ ਨੂੰ ਗਿਆਨ ਹੈ ਨਹੀਂਗਾ।
ਜੀ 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 ਜੀ।
ਤਾਂ ਹੁਣ ਬੜਾ ਸੌਖਾ ਹੋ ਗਿਆ ਕੰਮ ਵੀ ਅਗਲਾ ਕਹਿੰਦਾ ਮੈਂ ਵੀਡੀਓ ਪਾ ਦੇਣੀ ਆ, ਫਲਾਣੀ ਦਵਾਈ ਆ, ਮੈਂ ਉੱਥੇ ਪੜ੍ਹੀ ਆ, ਕਿਤਾਬ ਪੜ੍ਹੀ ਆ।
ਹੂੰ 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 ਹੂੰ
ਜਦੋਂ ਆਯੁਰਵੇਦ ਨੂੰ ਪੜ੍ਹੋਗੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਇੱਥੇ ਮਹਾਸੁਦਰਸ਼ਨ ਚੂਰਨ ਦੇਣਾ ਜਾਂ ਤਾਲੀ ਸਾਦੀ ਚੂਰਨ ਦੇਣਾ ਜਾਂ ਸਿਤੋਪਲਾਦੀ ਚੂਰਨ ਦੇਣਾ, ਕਿਹੜੀ ਔਸ਼ਧੀ ਦੇਣੀ ਆ, ਫਿਰ ਇਲਾਜ ਹੋਊ।
ਜੀ ਹੂੰ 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 ਜੀ ਜੀ। ਤੇ ਇਹਦਾ ਜਿਹੜੇ ਇਲਾਜ ਨੇ, ਔਸ਼ਧੀਆਂ ਨੇ, ਮੈਂ ਸੋਚ ਸਮਝਦਾ।
ਜੀ ਦੇਖੋ, ਆਮ ਇਹ ਦੇਖੋ, ਜਿਹਨੂੰ ਨਹੀਂ ਪਤਾ ਕੁਛ ਵੀ, ਉਹ ਜਾਓ ਪੰਸਾਰੀ ਤੇ ਪੰਜ ਰੁਪਏ ਦੀਆਂ ਖੂਬ ਕਲਾਂ, ਪੰਜ ਰੁਪਏ ਦਾ ਮੁਨੱਕਾ ਲਿਆਓ, ਅੱਧਾ ਚਮਚ ਖੂਬ ਕਲਾਂ ਦਾ ਪਾਓ, ਦੋ ਗਲਾਸ ਪਾਣੀ ਪਾ ਲਓ, ਉਹਨੂੰ ਉਬਾਲ ਲਓ ਚੰਗੀ ਤਰ੍ਹਾਂ, ਗਲਾਸ ਰਹਿ ਜਾਵੇ, ਡੇਢ ਗਲਾਸ ਰਹਿ ਜਾਵੇ, ਵਿੱਚੇ ਮੁਨੱਕੇ ਪਾ ਦਿਓ।
ਹੂੰ ਜੀ। ਹੂੰ ਹੂੰ ਜੀ।
ਦਿਨ 'ਚ ਪੰਜ ਚਾਰ ਵਾਰ ਕਰਕੇ ਉਹ ਪੀਓ ਪੰਜਾਹ ਪੰਜਾਹ ਐਮ ਐਲ,
ਪੰਜਾਹ ਪੰਜਾਹ ਐਮ ਐਲ ਜੀ।
ਟਾਈਫਾਇਡ ਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ ਪਹਿਲੇ ਦਿਨ ਤੋਂ।
ਜੀ।
ਜੇ ਫਿਰ ਉਹਨੂੰ ਫੇਰ ਵੀ ਲੱਗਦਾ ਤਾਂ ਤਾਲੀ ਸਾਦੀ ਚੂਰਨ ਆਉਂਦਾ, ਸਿਤੋਪਲਾਦੀ।
ਹੂੰ
ਇਹ ਮੈਂ ਉਹ ਔਸ਼ਧੀਆਂ ਦੱਸਦਾ ਜਿਨ੍ਹਾਂ ਦਾ ਕੋਈ ਤਸੀਰ ਨਾਲ ਬਹੁਤਾ ਫਰਕ ਨਹੀਂ ਪੈਣਾ।
ਹੂੰ
ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਗਰਮ ਤਸੀਰ ਆ ਤਾਂ ਤਾਲੀ ਸਾਦੀ ਸਿਤੋਪਲਾਦੀ ਚੂਰਨ ਨੂੰ ਮਿਕਸ ਕਰਕੇ ਦੇਸੀ ਘਿਓ ਚ ਲੈਣਾ ਸ਼ੁਰੂ ਕਰ ਦਿਓ।
ਜੀ, ਹੂੰ ਹੂੰ
ਜੇ ਤੁਹਾਨੂੰ ਲੱਗਦਾ ਨਾਲ ਕਫ ਆ, ਖਾਂਸੀ ਆ, ਤਾਂ ਉਹਨੂੰ ਥੋੜ੍ਹਾ ਜਿਹਾ ਸ਼ਹਿਦ 'ਚ ਮਿਲਾਉਣਾ ਸ਼ੁਰੂ ਕਰ ਦਿਓ।
ਹੂੰ
ਜੇ ਸ਼ਹਿਦ ਪਾ ਲਿਆ ਤਾਂ ਦੇਸੀ ਘੀ ਨਹੀਂ ਪਾਉਣਾ, ਜੇ ਦੇਸੀ ਘੀ ਪਾ ਲਿਆ ਤਾਂ ਸ਼ਹਿਦ ਨਹੀਂ ਪਾਉਣਾ, ਦੋਨਾਂ ਦਾ ਬਰਾਬਰ ਕੰਬੀਨੇਸ਼ਨ ਨਹੀਂ ਕਰਨਾ।
ਹੂੰ ਜੀ ਜੀ ਜੀ। ਹੂੰ
ਤਾਂ ਫਿਰ ਨਾਲ ਤੁਸੀਂ ਨੇ ਕੀ ਕਰਨਾ, ਪਾਣੀ ਦੀ ਮਾਤਰਾ ਜਿਹੜੀ ਉਹ ਥੋੜ੍ਹਾ ਥੋੜ੍ਹਾ ਕਰਕੇ ਪੀਣਾ ਪਾਣੀ।
ਕੋਈ ਕਲਾਸੀਕਲ ਔਸ਼ਧੀ?
ਕਲਾਸੀਕਲ ਔਸ਼ਧੀਆਂ ਬਹੁਤ ਨੇ, ਸਰਵ ਜਵਰ ਹਰ ਲੋਹ ਆ, ਬਸੰਤ ਮਾਲਤੀ ਰਸ ਆ, ਇਹਦੇ ਵਿੱਚ ਲਾਜਵਾਬ ਕੰਮ ਕਰਦਾ।
ਜੀ ਜੀ। ਜੀ
ਇੱਕ ਬਸੰਤ ਮਾਲਨੀ ਰਸ ਵੀ ਆ।
ਜੀ।
ਹੁਣ ਬਸੰਤ ਮਾਲਨੀ ਰਸ ਨੇ ਕੰਮ ਕਰਨਾ ਜਿੱਥੇ ਤਸੀਰ ਬੰਦੇ ਦੀ ਗਰਮ ਆ।
ਜੀ।
ਆਮ ਕੀ ਆ ਲੋਕ, ਮੈਂ ਬਸੰਤ ਮਾਲਤੀ ਪਹਿਲਾਂ ਕਈ ਵਾਰ ਦੱਸਿਆ, ਹੁਣ ਕਈ ਲੋਕ ਉਹ ਬਸੰਤ ਮਾਲਤੀ ਉਹ ਦੇਣ ਲੱਗ ਗਏ ਬਹੁਤ ਭਰਪੂਰ ਮਾਤਰਾ ਦੇ ਵਿੱਚ।
ਜੀ।
ਜਦੋਂ ਤੁਸੀਂ ਬਸੰਤ ਮਾਲਨੀ ਰਸ ਬਣਾਓਗੇ ਤਾਂ ਉਹ ਗਰਮ ਜੁੱਸੇ ਵਾਲੇ ਤੇ ਕੰਮ ਆਊਗਾ।
ਹੂੰ ਜੀ।
ਹੁਣ ਆਮ ਕੰਪਨੀਆਂ ਬਣਾਉਂਦੀਆਂ ਨਹੀਂ, ਬਸੰਤ ਮਾਲਤੀ ਤਾਂ ਮਿਲ ਜੂ, ਬਸੰਤ ਮਾਲਨੀ ਰਸ ਘੱਟ ਮਿਲਦਾ। ਉਹ ਹੁਣ ਅਸੀਂ ਇੱਥੇ ਆਪਣਾ ਦਵਾਖਾਨੇ ਤੇ ਬਣਾਉਂਦੇ ਹਾਂ ਵੀ ਸਾਨੂੰ ਤਾਂ ਲੋੜ ਆ।
ਨਹੀਂ ਮਿਲਦਾ। ਜੀ।
ਬਹੁਤ ਸਾਰੀਆਂ ਕਲਾਸੀਕਲ ਦਵਾਈਆਂ ਇਦਾਂ ਦੀਆਂ ਨੇ ਜਿਹੜੀਆਂ ਲੁਪਤ ਹੋ ਚੁੱਕੀਆਂ ਨੇ, ਕਿਉਂਕਿ ਡਿਮਾਂਡ ਘੱਟ ਗਈ, ਵਰਤਣ ਵਾਲੇ ਹੈ ਨਹੀਂ ਸੀ।
ਜੀ। ਜੀ।
ਹੁਣ ਵਿਆਧੀ ਹਰਣ ਰਸਾਇਣ ਆ, ਕੋਈ ਬਣਾਉਂਦਾ ਹੀ ਨਹੀਂ, ਨਾ ਕਿਸੇ ਨੂੰ ਪਤਾ, ਨਾ ਉਹਦੇ ਗੁਣ ਪਤਾ, ਨਾ ਯੋਗ ਪਤਾ ਨੇ।
ਜੀ। ਹੂੰ ਹੂੰ ਹੂੰ।
ਰਸ ਮਾਣਕ ਆ, ਮਿਲਦਾ ਬਹੁਤ ਕੰਪਨੀਆਂ ਦਾ, ਸ਼ੁੱਧ ਨਹੀਂ ਮਿਲਦਾ।
ਨਹੀਂ ਮਿਲਦਾ।
ਉਹ ਫਿਰ ਸਾਨੂੰ ਆਪ ਮੱਥਾ ਮਾਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ।
ਜੀ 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 ਜੀ।
ਸੋ ਇਦਾਂ ਆਯੁਰਵੇਦ ਨੂੰ ਸਿੱਧਾ ਤੌਰ ਤੇ ਜੇ ਬੰਦਾ ਸਮਝੂਗਾ, ਰੱਟਾ ਨਹੀਂ ਹੈਗਾ ਇਹਦੇ 'ਚ, ਉਹ ਨਹੀਂ ਚੱਲ ਸਕਦਾ।
ਮਤਲਬ ਰੱਟਾਫਿਕੇਸ਼ਨ ਨਹੀਂ ਹੈ, ਰੱਟਾ ਨਹੀਂ ਹੈ।
ਤੇ ਦੂਜੀ ਗੱਲ ਮੈਂ ਕਹੂੰਗਾ ਵੀ ਔਖਾ ਵੀ ਹੈ ਨਹੀਂ ਕੁਛ।
ਜੀ।
ਜਦੋਂ ਤੁਸੀਂ ਸਮਝੋਗੇ ਯਾਰ ਵਿਗਿਆਨੀਆਂ ਨੇ ਇੰਨਾ ਕੰਮ ਕਰਤਾ, ਸਾਨੂੰ ਨਵਾਂ ਕੰਮ ਕਰਨ ਦੀ ਲੋੜ ਨਹੀਂ, ਉਹਨੂੰ ਪੜ੍ਹਨ ਦੀ ਲੋੜ ਆ, ਉਹਨੂੰ ਸਮਝਣ ਦੀ ਲੋੜ ਆ, ਉਹਨੂੰ ਸਮਝਣ ਦੀ ਲੋੜ ਆ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਲੋੜ ਆ।
ਹੂੰ ਹੂੰ ਹੂੰ। ਜੀ ਜੀ ਜੀ। ਜੀ ਜੀ।
ਉਹਦੇ ਤੇ ਮੱਥਾ ਮਾਰਨਾ ਪਊ ਤੁਹਾਨੂੰ, ਪੰਜ ਤੋਂ ਸੱਤ ਘੰਟੇ ਰੋਜ਼ ਪੜ੍ਹਨਾ ਪਊਗਾ ਸ਼ੁਰੂਆਤੀ ਦੌਰ ਦੇ ਵਿੱਚ।
ਹੂੰ ਹੂੰ। ਜੀ ਜੀ ਜੀ।
ਪੰਜ ਸੱਤ ਦਸ ਸਾਲ ਜਦੋਂ ਤੁਸੀਂ ਇਦਾਂ ਕਰੋਗੇ, ਆਪਣੀ ਲਾਇਬ੍ਰੇਰੀ ਹੋਊਗੀ।
ਹੂੰ ਹੂੰ।
ਹੁਣ ਤੁਹਾਨੂੰ ਪਤਾ ਸਾਡੇ ਕੋਲੇ ਮੇਰਾ ਖਿਆਲ ਵੱਡੀ ਗੱਲ ਹੋ ਜਾਂਦੀ ਆ, ਤਾਂ ਮੇਰਾ ਖਿਆਲ ਆ ਇੱਕ ਦਿਨ ਕਾਊਂਟ ਕੀਤੀਆਂ ਸਾਰੀਆਂ ਕੰਪਿਊਟਰਾਈਜ਼ਡ ਕੀਤੀਆਂ ਨੇ ਕਿਤਾਬਾਂ, ਤਾਂ ਚੌਦਾਂ ਹਜ਼ਾਰ ਦੇ ਨੇੜੇ ਤੇੜੇ ਕਿਤਾਬ ਪਈ ਆ।
ਜੀ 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 ਜੀ।
ਮਤਲਬ ਇੰਨੀ ਸ਼ਾਇਦ ਕਿਸੇ ਕਾਲਜ ਦੀ ਲਾਇਬ੍ਰੇਰੀ 'ਚ ਨਹੀਂ ਹੋਊਗੀ, ਮਾਫ ਕਰਨਾ, ਪੂਰਾ ਰੂਮ ਮੈਂ ਮਤਲਬ ਉਹਨੂੰ ਛਾਂਟੀ ਕਰਕੇ ਹੋਰ ਕਰਕੇ ਹੁਣ ਮੇਰੇ ਖਿਆਲ ਹਜ਼ਾਰ ਦੋ ਹਜ਼ਾਰ ਕਿਤਾਬ ਤਾਂ ਦਵਾਖਾਨੇ 'ਤੇ ਹੀ ਪਈ ਹੋਊਗੀ।
ਜੀ। ਬਈ ਮਤਲਬ ਉਹੀ ਇਹ ਚੁਹਣ ਨਹੀਂ ਹੈ।
ਹਾਂ,
ਹੁਣ ਜਿਹੜੇ ਵਿਦਿਆਰਥੀ ਆਪਣੇ ਕੋਲ ਆਉਂਦੇ ਨੇ, ਉਹਨਾਂ ਨੂੰ ਆਪਾਂ ਪਹਿਲਾਂ ਗੱਲ ਇਹ ਕਹਿੰਦੇ ਵੀ ਮਿਹਨਤ ਕਰ ਸਕਦਾ ਤਾਂ ਆਈ।
ਮਤਲਬ ਮਿਹਨਤ ਆ ਜਾ, ਬਸ ਉਹ ਚੀਜ਼ ਆ।
ਜੀ ਜੀ ਜੀ।
ਸੋ ਟਾਈਫਾਇਡ ਲਈ ਇਹ ਚੀਜ਼ਾਂ ਨੇ ਜਿਹੜੀਆਂ ਔਸ਼ਧੀਆਂ ਨੇ, ਖਾਣਾ ਸੁਧਾਰ ਕੇ, ਸਫਾਈ ਸੁਧਾਰ ਕੇ, ਸਾਰਾ ਕੁਛ ਕਰਕੇ, ਜਿੱਥੇ ਸੌਣਾ ਖਾਸ ਕਰਕੇ ਵਿਸ਼ੇਸ਼ ਧਿਆਨ ਆ, ਉੱਥੇ ਜੂਠਾ ਭਾਂਡਾ ਨਹੀਂ ਰੱਖਣਾ।
ਹੂੰ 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 ਹੂੰ। ਜੀ ਜੀ ਜੀ
ਚਾਦਰ ਹਰ ਰੋਜ਼ ਨਵੀਂ ਝਾੜ ਕੇ ਧੋ ਕੇ ਵਿਛਾਉਣੀ ਚਾਹੀਦੀ ਆ, ਪੋਚਾ ਹਰ ਰੋਜ਼ ਲਾਉਣਾ ਚਾਹੀਦਾ।
ਜੀ। ਹੂੰ ਹੂੰ ਹੂੰ।
ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਫੋਲੋ ਕਰਦੇ ਹਾਂ ਤਾਂ ਟਾਈਫਾਇਡ ਠੀਕ ਹੋ ਜਾਂਦਾ।
ਜੀ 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 ਜੀ।
ਇਹ ਚੀਜ਼ ਜੀ।
ਲੱਗੀ ਆ ਗਿਆ। ਧੰਨਵਾਦ ਜੀ।